ਇਸ Actress ਨੂੰ ਮੰਨਿਆ ਜਾਂਦਾ ਸੀ ਬਾਲੀਵੁੱਡ ਦੀ ਪਹਿਲੀ ਆਈਟਮ ਗਰਲ। Hotness ਕਰਕੇ ਸਿਨੇਮਾ ਘਰਾਂ 'ਚ ਲੱਗਦੀ ਸੀ ਭੀੜ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਉਸ Actress ਦੇ ਬਾਰੇ ਜਿਨ੍ਹਾਂ ਦੀ ਹੌਟਨੈਸ ਦਾ ਹਰ ਕੋਈ ਦੀਵਾਨਾ ਸੀ ਤੇ ਜਦੋਂ ਵੀ ਕੋਈ ਫਿਲਮ ਰਿਲੀਜ਼ ਹੁੰਦੀ ਸੀ ਤੇ ਜੇਕਰ ਇਸ Actress ਦਾ ਉਸ ਫਿਲਮ ਦੇ ਵਿੱਚ ਕੋਈ ਆਈਟਮ Song ਹੁੰਦਾ ਸੀਗਾ ਤੇ ਦਰਸ਼ਕਾਂ ਦੀ ਇੱਕ ਲੰਬੀ ਚੌੜੀ ਭੀੜ ਲੱਗ ਜਾਂਦੀ ਸੀ, ਕਿਉਂਕਿ Actress ਨੂੰ ਹਰ ਕੋਈ ਪਸੰਦ ਕਰਦਾ ਸੀ। ਇਸ Actress ਦਾ ਨਾਮ ਹੈ Helen, ਜਿਨ੍ਹਾਂ ਨੂੰ ਬਾਲੀਵੁੱਡ ਦੀ ਪਹਿਲੀ ਆਈਟਮ ਗਰਲ ਦਾ ਖਿਤਾਬ ਮਿਲਿਆ ਹੋਇਆ। ਦੱਸ ਦਈਏ ਕਿ ਇਸ Actress ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾਂਦਾ ਸੀਗਾ। ਇਹਨਾਂ ਦੀਆਂ ਤਾਰੀਫਾਂ ਉਸ ਟਾਈਮ ਦੇ ਦੌਰਾਨ ਦੂਰ ਦੂਰ ਤੱਕ ਸੀਗੀਆਂ। ਦੱਸ ਦਈਏ, ਪਰ ਕੀ ਤੁਸੀਂ ਜਾਣਦੇ ਹੋ pollywoodindustry ਦੀ ਪਹਿਲੀ ਗਰਲ Helen ਸੀ, ਜਿਸ ਨੇ ਆਪਣੀ ਖੂਬਸੂਰਤੀ ਤੇ ਡਾਂਸ ਦੇ ਨਾਲ ਹਲਚਲ ਮਚਾ ਦਿੱਤੀ ਸੀ। ਉਸ ਨੂੰ ਦੇਖਦੇ ਹੀ ਬੰਦਿਆਂ ਦੇ ਦਿਲਾਂ ਦੀ ਧੜਕਣ ਵੱਧ ਜਾਂਦੀ ਸੀ। ਅੱਜ ਬੇਸ਼ੱਕ ਉਹ industry ਤੋਂ ਦੂਰ ਹੈ, ਪਰ ਅੱਜ ਵੀ ਉਹਨਾਂ ਦਾ ਨਾਮ ਲੋਕਾਂ ਦੇ ਬੁੱਲਾਂ ਦੇ ਉੱਤੇ ਹੈ। ਦੱਸ ਦਈਏ ਕਿ ਅੱਜ Actress ਦੇ ਬਾਰੇ ਅਸੀਂ ਖਾਸ ਗੱਲਾਂ ਬਾਤਾਂ ਕਰਾਂਗੇ, ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਤੁਹਾਨੂੰ ਕੁਝ ਖਾਸ ਗੱਲਾਂ ਦੱਸਾਂਗੇ। Helen ਦੀ ਨਿੱਜੀ ਜ਼ਿੰਦਗੀ ਵੀ ਕਾਫੀ ਚਰਚਾ ਦੇ ਵਿੱਚ ਰਹੀ ਹੈ। ਉਹ ਇੱਕ ਐਂਗਲੋ ਇੰਡੀਅਨ Actress ਹੈ ਜੋ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਵਾਰ ਟੂ ਦੇ ਦੌਰਾਨ ਆਪਣੇ ਪਰਿਵਾਰ ਦੇ ਨਾਲ ਮੁੰਬਈ ਚਲੀ ਗਈ ਸੀ। ਉਸ ਦੀ ਮਾਂ, ਜੋ ਕਿ ਉਸ ਸਮੇਂ ਪ੍ਰੈਗਨੈਂਟ ਸੀ, Helen ਦੇ ਪਿਤਾ ਦੀ ਉਸ ਸਮੇਂ ਦੇ ਦੌਰਾਨ ਮੌਤ ਹੋ ਗਈ ਸੀ। ਰਸਤਾ ਬੇਹੱਦ ਔਖਾ ਸੀ, ਨਾ ਖਾਣ ਨੂੰ ਰੋਟੀ ਸੀ, ਨਾ ਪੀਣ ਦੇ ਲਈ ਪਾਣੀ। ਅਜਿਹੇ 'ਚ ਭੁੱਖਮਰੀ ਅਤੇ ਦਵਾਈਆਂ ਦੀ ਘਾਟ ਕਾਰਨ ਹੀ ਉਸ ਦੀ ਮਾਂ ਦਾ ਰਸਤੇ 'ਚ ਮਿਸਕੈਰੇਜ ਹੋ ਗਿਆ। ਪਰਿਵਾਰ ਦੇ ਕੁਝ ਮੈਂਬਰਾਂ ਦੀ ਮੌਤ ਹੋ ਗਈ। Helen ਨੇ ਦੇਖਿਆ ਪਰਿਵਾਰ ਬਹੁਤ ਮੁਸੀਬਤ ਦੇ ਵਿੱਚ ਹੈ, ਇਸ ਲਈ ਉਸਨੇ ਕੋਲਕਾਤਾ ਦੇ ਵਿੱਚ ਰਹਿਣ ਦਾ ਫੈਸਲਾ ਕੀਤਾ। ਇੱਕ ਨਰਸ ਵਜੋਂ ਕੰਮ ਸ਼ੁਰੂ ਕੀਤਾ। ਹਾਲਤ ਇੰਨੀ ਮਾੜੀ ਸੀ ਕਿ ਦੋ ਵਕਤ ਦੀ ਰੋਟੀ ਖਾਣੀ ਵੀ ਔਖੀ ਸੀ। ਅਜਿਹੇ 'ਚ ਉਸਨੇ ਇੱਕ ਹੋਰ ਕੰਮ ਬਾਰੇ ਸੋਚਿਆ। ਉੱਥੇ Helen ਦੀ ਮਾਂ ਉਸ ਦੇ ਸਮੇਂ ਇੱਕ ਮਸ਼ਹੂਰ ਬੈਕਗ੍ਰਾਉਂਡ ਡਾਂਸਰ ਕੁੱਕੂ ਮੋਰੇ ਨੂੰ ਮਿਲੀ। ਉਸਨੇ Helen ਨੂੰ ਫਿਲਮਾਂ ਵਿੱਚ ਬੈਕਗ੍ਰਾਉਂਡ ਡਾਂਸਰ ਦੀ ਨੌਕਰੀ ਦਵਾਈ। ਹਰ ਪਾਸੇ Helen ਦੀ ਖੂਬਸੂਰਤੀ ਦੀ ਚਰਚਾ ਹੋ ਗਈ। ਉਹ ਇੰਨੀ ਖੂਬਸੂਰਤ ਸੀ ਕਿ ਜੋ ਵੀ ਉਸ ਨੂੰ ਇੱਕ ਵਾਰ ਵੇਖਦਾ ਸੀ ਤਾਂ ਉਸ ਨੂੰ ਦੇਖਦਾ ਹੀ ਰਹਿ ਜਾਂਦਾ ਸੀ। ਆਪਣੀ ਪ੍ਰਤਿਭਾ ਦੇ ਦਮ ਉੱਤੇ ਉੱਨੀ ਸਾਲ ਦੀ ਉਮਰ 'ਚ pollywoodindustry ਦੀ Helen ਪਹਿਲੀ ਆਈਟਮ ਗਰਲ ਬਣੀ। ਉਸ ਨੂੰ ਸੱਠ ਦੇ ਦਹਾਕੇ ਦੀ ਸੈਕਸ ਸਿੰਬਲ ਮੰਨਿਆ ਜਾਂਦਾ ਸੀ। ਅਸੀਂ ਇਹ ਵੀ ਕਹਿ ਰਹੇ ਹਾਂ ਕਿ ਉਹ ਇਕਲੌਤੀ Actress ਸੀ ਜਿਸ ਦੀ ਬੋਲਡਨੈਸ ਅਤੇ ਹੌਟਨੈਸ ਕਾਰਨ ਉਸ ਦੀਆਂ ਫਿਲਮਾਂ ਦੇਖਣ ਲਈ ਸਿਨੇਮਾ ਘਰਾਂ ਦੇ ਵਿੱਚ ਇਕੱਠੀ ਭੀੜ ਲੱਗਦੀ ਸੀ। Actress ਨੇ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਉਹਨਾਂ ਦੀ ਖੂਬਸੂਰਤੀ ਉਹਨਾਂ ਲਈ ਇੱਕ ਪ੍ਰੋਬਲਮ ਵੀ ਬਣ ਗਈ ਸੀ, ਜਿਸ ਕਾਰਨ ਉਹਨਾਂ ਨੂੰ ਘਰ ਤੋਂ ਨਿਕਲ ਕੇ ਜਦੋਂ ਬਾਹਰ ਜਾਣਾ ਪੈਂਦਾ ਸੀ ਤਾਂ ਉਹ ਬੁਰਕਾ ਪਾ ਕੇ ਨਿਕਲਦੇ ਹੁੰਦੇ ਸੀ।
Helen ਦੀ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ ਤੇ ਉਹਨਾਂ ਦੀ ਨਿੱਜੀ ਜ਼ਿੰਦਗੀ ਫਿਲਮੀ ਕਹਾਣੀ ਤੋਂ ਘੱਟ ਨਹੀਂ ਸੀ। Actress ਨੇ ਉੱਨੀ ਸੌ ਸਤਵੰਜਾ ਵਿੱਚ ਆਪਣੇ ਤੋਂ ਸਤਾਈ ਸਾਲ ਵੱਡੇ ਨਿਰਦੇਸ਼ਕ ਪੀ ਐਨ ਅਰੋੜਾ ਨਾਲ ਵਿਆਹ ਕੀਤਾ। ਹਾਲਾਂਕਿ ਉਹਨਾਂ ਦਾ ਵਿਆਹ ਸੋਲਾਂ ਸਾਲ ਤੱਕ ਚੱਲਿਆ, ਫਿਰ ਉਹਨਾਂ ਦਾ ਤਲਾਕ ਹੋ ਗਿਆ। ਇਸ ਦੇ ਨਾਲ ਹੀ ਜਦੋਂ ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਨੇ Helen ਨੂੰ ਦੇਖਿਆ ਤੇ ਪਹਿਲੀ ਨਜ਼ਰ ਦੇ ਵਿੱਚ ਹੀ ਉਹ ਦਿਲ ਹਾਰ ਬੈਠੇ। ਹਾਲਾਂਕਿ ਉਹ ਪਹਿਲਾਂ ਹੀ ਵਿਆਹੇ ਹੋਏ ਸੀ ਅਤੇ ਦੋ ਬੱਚਿਆਂ ਦੇ ਪਿਤਾ ਸੀ, ਪਰ ਉਸਨੇ ਆਪਣੇ ਪਰਿਵਾਰ ਦੇ ਵਿਰੁੱਧ ਜਾ ਕੇ Helen ਨਾਲ ਵਿਆਹ ਕੀਤਾ। ਕੁਝ ਸਮੇਂ ਤੱਕ ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਐਕਸੈਪਟ ਨਹੀਂ ਕੀਤਾ, ਪਰ ਬਾਅਦ ਵਿੱਚ ਸਾਰੀਆਂ ਨਾਰਾਜ਼ਗੀਆਂ ਦੂਰ ਹੋ ਗਈਆਂ, ਸਾਰਿਆਂ ਨਾਲ ਪਿਆਰ ਦੇ ਨਾਲ ਰਹਿਣ ਲੱਗ ਪਏ। ਤੇ ਦੱਸ ਦਈਏ ਕਿ ਅਰਬਾਜ਼ ਤੇ ਸਲਮਾਨ ਉਹਨਾਂ ਨੂੰ ਇਕੱਠੇ ਕਈ ਵਾਰ Helen ਦੇ ਨਾਲ ਵੇਖਿਆ ਜਾਂਦਾ ਹੈ, ਜੋ ਕਿ Helen ਨੂੰ ਕਾਫੀ ਪਸੰਦ ਕਰਦੇ ਆ। ਤੇ ਤੁਹਾਨੂੰ ਬਾਲੀਵੁੱਡ ਦੀ ਪਹਿਲੀ ਆਈਟਮ ਗਰਲ ਯਾਨੀ ਕਿ Helen ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੀ ਇਜਾਜ਼ਤ ਤੇ ਜੁੜੇ ਰਹੋ dainiksavera ਟੀਵੀ ਨਾਲ।